ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ ਗੁਰਦਾਸਪੁਰ ਪਹੁੰਚੇ ਅਤੇ ਪਾਰਟੀ ਦੇ ਅਹੁਦੇਦਾਰਾਂ ਤੇ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਿਤ ਕੀਤਾ। ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਦਿਨੇਸ਼ ਬੱਬੂ ਨੇ ਉਹਨਾਂ ਨੂੰ ਬੂਥ ਲੈਵਲ ਤੱਕ ਦੀਆਂ ਤਿਆਰੀਆਂ ਕਰਨ ਦੀਆਂ ਹਦਾਇਤਾਂ ਦਿੱਤੀਆਂ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਮੁੱਚੇ ਦੇਸ਼ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਿਛਲੇ 10 ਸਾਲਾਂ ਦੇ ਦੌਰਾਨ ਲਏ ਗਏ ਲੋਕ ਹਿੱਤ ਦੇ ਫੈਸਲਿਆਂ ਤੋਂ ਭਾਰਤ ਦੇ ਲੋਕ ਬਹੁਤ ਖੁਸ਼ ਹਨ ਅਤੇ ਇਸ ਵਾਰ ਬੀਜੇਪੀ 400 ਦੇ ਪਾਰ ਸੀਟਾਂ ਉੱਤੇ ਜਿੱਤ ਪ੍ਰਾਪਤ ਕਰੇਗੀ। ਦਿਨੇਸ਼ ਬੱਬੂ ਨੇ ਕਿਹਾ ਕਿ ਉਹ ਗੁਰਦਾਸਪੁਰ ਵਿਖੇ ਆਪਣੇ ਪਾਰਟੀ ਵਰਕਰਾਂ ਨੂੰ ਲਾਮਬੰਦ ਕਰਨ ਲਈ ਆਏ ਹਨ। ਪੱਤਰਕਾਰਾਂ ਵੱਲੋਂ ਸਵਰਨ ਸਲਾਰੀਆ ਤੇ ਕਵਿਤਾ ਖੰਨਾ ਵੱਲੋਂ ਦੂਜੀਆਂ ਪਾਰਟੀਆਂ ਵਿੱਚ ਜਾਣ ਸੰਬੰਧੀ ਕੀਤੇ ਗਏ ਸਵਾਲ ਤੇ ਦਿਨੇਸ਼ ਬੱਬੂ ਨੇ ਕਿਹਾ ਕਿ ਟਿਕਟ ਤਾਂ ਪਾਰਟੀ ਵੱਲੋਂ ਕਿਸੇ ਇੱਕ ਕਾਰਜਕਰਤਾ ਨੂੰ ਹੀ ਮਿਲਦੀ ਹੈ, ਬਾਕੀ ਸੀਨੀਅਰ ਲੀਡਰਸ਼ਿਪ ਇਹਨਾਂ ਸਾਥੀਆਂ ਨੂੰ ਮਨਾਉਣ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਨਸ਼ੇ ਦੇ ਸਬੰਧ ਵਿੱਚ ਕੀਤੇ ਗਏ ਸਵਾਲ ਤੇ ਬੋਲਦਿਆਂ ਦਿਨੇਸ਼ ਬੱਬੂ ਨੇ ਕਿਹਾ ਕਿ ਉਹ ਰੁਜ਼ਗਾਰ ਦੇ ਸਾਧਨ ਜ਼ਿਲ੍ਹੇ ਵਿੱਚ ਉਪਲਬਧ ਕਰਾ ਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨਗੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਨਾ ਜੀ ਬੂਥ ਸੰਮੇਲਨ ਦਾ ਪ੍ਰੋਗਰਾਮ ਹੈ। ਇਹ ਬੂਥ ਸੰਮੇਲਨ ਸੁਜਾਨਪੁਰ ਵੀ ਹੋਇਆ, ਦੀਨਾਨਗਰ ਵੀ ਹੋਇਆ, ਅੱਜ ਗੁਰਦਾਸਪੁਰ ਹੀ ਕਰਕੇ। ਇਹਦੇ 'ਚ ਬੂਥ ਪ੍ਰਧਾਨ ਤੇ ਉਹਨਾਂ ਦੀ 10-10 ਮੈਂਬਰੀ ਟੀਮ ਜਿਹੜੀ ਹੈ ਤੇ ਮੰਡਲ ਅਧਿਅਕਸ਼ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਹਾਮੰਤਰੀ ਔਰ ਉਹਨਾਂ ਦੀ ਟੀਮ ਜਿਹੜੀ ਹੈਗੀ ਹੈ, ਉਹਦਾ ਸੰਮੇਲਨ ਹੈ ਕਰਕੇ। ਅੱਜ ਤੁਸੀਂ ਦੇਖਿਆ ਬੂਥ ਸੰਮੇਲਨ ਹੋਇਆ। ਇਸ ਤੋਂ ਪਹਿਲੇ ਪਿੰਡਾਂ 'ਚ ਮੀਟਿੰਗਾਂ ਵੀ ਹੋਈਆਂ ਨੇ ਕਿ ਹਰ ਬੂਥ ਦੀ ਰਚਨਾ ਠੀਕ ਹੋਏ, ਮਤਲਬ ਬੂਥ ਪ੍ਰਧਾਨ ਵੀ ਬਣੇ ਦਾ ਹੋਏ, ਬੂਥਾਂ ਦੇ 10-10 ਮੈਂਬਰ ਵੀ ਬਣੇ ਦੇ ਹੋਣ, ਉਹਦਾ ਜ਼ੋਨ ਇੰਚਾਰਜ ਸੰਮਤੀ ਮੈਂਬਰ ਵੀ ਬਣੇ ਦਾ ਹੋਏ, ਮਤਲਬ ਸੰਮਤੀ ਵੀ ਬਣੀ ਦੀ ਹੋਏ, ਉਹ ਪਲੱਸ ਜਿਹੜਾ ਜ਼ੋਨ ਦਾ ਇੰਚਾਰਜ ਉਹ ਬਣੇ ਦਾ, ਪੂਰੀ ਟੀਮ ਬਣੇ ਦਾ, ਸੰਗਠਨ ਦਾ ਢਾਂਚਾ ਜਿਹੜਾ ਠੀਕ ਬਣੇ ਦਾ ਹੋਇਆ ਕਰਕੇ। ਸਭ ਤੋਂ ਪਹਿਲੇ ਜੇ ਆਪਾਂ ਜਨਤਾ ਨੂੰ ਪੁੱਛੀਏ ਕਿ ਤੁਹਾਡੇ ਕਿਹੜੇ ਕਿਹੜੇ ਇਸ਼ੂ ਨੇ, ਆਪਾਂ ਗੁਰਦਾਸਪੁਰ 'ਚ ਕੀ ਕੀ ਚਾਹੁੰਦੇ। ਦੇਖੋ, ਅੱਜ ਮੈਂ ਇੱਥੇ ਝੂਠ ਬੋਲ ਕੇ ਚੱਲ ਜਾਂ, ਪਹਿਲੇ ਲੋਕਾਂ ਨੂੰ ਪੁੱਛੀਏ ਆਪਾਂ। ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਲਿਸਟ ਬਣਾਓ ਗੁਰਦਾਸਪੁਰ ਵਾਲੇ, ਦੀਨਾਨਗਰ ਵਾਲੇ, ਬਾਕੀ ਸਾਰੇ ਜਿਹੜੇ ਫਤਿਹਗੜ੍ਹ ਚੂੜੀਆਂ, ਸਾਰੀ ਲਿਸਟ ਬਣਾਓ ਆਪਣੇ ਵੀ ਇਹ 8-10 ਕੰਮ ਗੁਰਦਾਸਪੁਰ ਲੋਕ ਸਭਾ ਦੇ ਹੋਣੇ ਚਾਹੀਦੇ ਨੇ। ਆਪਾਂ ਉਹਦੇ ਤੇ ਫੋਕਸ ਕਰਾਂਗੇ ਔਰ ਉਹ ਕੰਮ ਕਰਾਂਗੇ। ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਣਾ ਵੀ ਇੱਕ ਇੱਕ ਕੰਮ ਕਰਾਂਗੇ ਪੂਰਾ ਔਰ ਮਿਸਾਲ ਕਾਇਮ ਕਰ ਦਿਆਂਗੇ। ਪਿਛਲੇ 20 ਸਾਲ 'ਚ ਐਸੇ ਕੰਮ ਨਹੀਂ ਹੋਏ ਜਿਹੜੇ 5 ਸਾਲ ਜਾ ਕੇ ਕਰਾ ਕੇ ਸਕਦੇ। ਗੁਰਦਾਸਪੁਰ ਦੇ ਵੋਟਰਾਂ ਨੂੰ ਇਹ ਹੈ ਕਿ ਦੇਖੋ, ਪੂਰੇ ਦੇਸ਼ 'ਚ ਦੇਸ਼ ਚਾਹੁੰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਨੇ। ਇੱਥੋਂ ਗੁਰਦਾਸਪੁਰ ਤੋਂ ਵੀ ਮੋਦੀ ਜੀ ਦਾ ਨੁਮਾਇੰਦਾ ਜਿਹੜਾ ਉਹ ਚੁਣ ਕੇ ਭੇਜੋ, ਤਾਂ ਕਿ ਮੋਦੀ ਜੀ ਦੀ ਮਾਲਾ ਦਾ ਮਣਕਾ ਜਿਹੜਾ ਬਣ ਸਕੇ ਕਰਕੇ। ਔਰ ਇਹ ਲੱਗੇ ਕਿ ਗੁਰਦਾਸਪੁਰ ਦੀ ਵੀ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੇ ਹਿੱਸੇਦਾਰੀ ਹੈ ਕਰਕੇ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਪਿਛਲੇ 5 ਸਾਲ ਵੀ ਕੰਮ ਦੇਖ ਲਓ, ਪੰਜਾਬ 'ਚ ਖਾਸ ਕਰਕੇ। ਸੈਂਟਰ ਦੀ ਤੇ ਉਪਲਬਧੀਆਂ ਤਾਂ ਹੈ ਹੀ ਹੈ ਨਾ ਜੀ। ਪੰਜਾਬ 'ਚ ਦੇਖੋ, ਜਿੰਨੇ ਫੰਡ ਆਏ ਨੇ, ਚਾਹੇ ਉਹ 14ਵੇਂ ਵਿੱਤ ਦੇ ਆਏ, 15ਵੇਂ ਵਿੱਤ ਦੇ ਆਏ, ਚਾਹੇ ਉਹ ਨਰੇਗਾ ਲੱਗ ਪੈਸੇ ਲੱਗੇ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। ਪੰਜਾਬ ਦਾ ਦੱਸ ਦਿਓ ਮੈਨੂੰ ਕਿਹੜਾ ਪੈਸਾ ਲੱਗਿਆ? ਕਰਤਾਰਪੁਰ ਕੋਰੀਡੋਰ ਜਿਹੜਾ ਹੈ, ਹੋਰ ਵੀ ਬੜੇ ਕੰਮ ਹੈ, ਕਿਸਾਨਾਂ ਦੇ ਖਾਤੇ 'ਚ ਪੈਸੇ ਪੇ ਕਰਦੇ ਨੇ ਕਰਕੇ। ਪਰ 5 ਸਾਲ ਜਿਹੜੀ ਪਿਛਲੀ 5 ਸਾਲ ਸਰਕਾਰ, ਕਾਂਗਰਸ ਸਰਕਾਰ ਦੀ, ਉਹਦਾ ਦੱਸ ਦਿਓ ਕੋਈ ਕੰਮ, ਤੇ ਹੁਣ ਦੀ ਦੱਸੋ। ਮੈਂ ਦੱਸਣਾ, ਮੇਰੇ ਹਲਕੇ ਦੇ ਸੁਜਾਨਪੁਰ 'ਚ ਜਿਸਲੇ ਮੈਂ ਸਰਕਾਰ ਹੀ ਉਸਲੇ ਗਵਰਨਮੈਂਟ ਕਾਲਜ ਬਣਿਆ, ਨਿਆੜੀ ਆਈਟੀਆਈ ਬਣਿਆ, ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲਿਆ, ਲੀਚੀ ਜ਼ੋਨ ਬਣਿਆ ਕਰੀਏ, ਸੜਕਾਂ ਨਵੀਆਂ ਬਣੀਆਂ ਨੇ, ਠੀਕ ਹੈ ਜੀ, ਅਨੇਕੋਂ ਕੰਮ ਹੈ, ਸਟੇਡੀਅਮ ਬਣਿਆ, ਪਠਾਨਕੋਟ ਜ਼ਿਲ੍ਹਾ ਬਣਿਆ। ਹੁਣ ਦੱਸੋ 5 ਸਾਲ 'ਚ ਮੈਨੂੰ ਦੱਸੋ, ਪਿਛਲੇ 5 ਸਾਲ 'ਚ 2 ਸਾਲ ਹੁਣ ਕੋਈ ਕੰਮ ਹੋਇਆ ਕਰਕੇ? ਦੇਖੋ, ਜੇ ਕੰਮ ਕਰਨ ਦੀ ਨੀਅਤ ਹੋਏ ਨਾ, ਫਿਰ ਹੁੰਦਾ। ਇਹ ਜਿਹੜੇ ਆਪ ਵਾਲੇ ਨੇ, ਇਹਨਾਂ ਨੂੰ ਤਾਂ ਝੂਠ ਬੋਲਣ ਦਾ ਉਹ ਹੈ, ਇਹ ਤਾਂ ਮਤਲਬ ਸਭ ਤੋਂ ਨੰਬਰ 1 ਨੇ ਝੂਠ ਬੋਲਣ ਚ ਕਰਕੇ।
ਸਰ, ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਇਸ ਵੇਲੇ ਸਮਾਜ ਦੀ। ਨਸ਼ੇ ਨੂੰ ਲੈ ਕੇ ਕੀ ਉਪਰਾਲੇ ਦਿਨੇਸ਼ ਬੱਬੂ ਵੱਲੋਂ ਕੀਤੇ ਜਾਣਗੇ?
ਦੇਖੋ, ਮੈਨੂੰ ਦੱਸੋ ਤੁਸੀਂ, ਇਹੋ ਸਰਕਾਰ ਕਹਿੰਦੀ 15 'ਚ ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਤਾਂ 10 ਗੁਣਾ ਵੱਧ ਗਿਆ। ਇਹਨਾਂ ਦੀ ਕੋਈ ਨੀਅਤ ਥੋੜ੍ਹੀ ਕੰਮ ਕਰਨ ਦੀ, ਇਹ ਤੇ ਝੂਠ ਬੋਲ ਕੇ ਆਏ ਨੇ। ਔਰ ਇਸੇ ਵਾਰੀ ਦੇਖ ਲਓ ਤੁਸੀਂ, ਜਿਹੜੇ ਲੋਕ ਸਭਾ ਚੁਣਾਵ ਨੇ, 13 ਸੀਟਾਂ ਨੇ ਪੰਜਾਬ 'ਚ, ਤੁਹਾਡੇ ਸਾਹਮਣੇ ਦੇਖ ਲਓ, ਇੱਕ ਵੀ ਸੀਟ ਨਹੀਂ ਮਿਲਣੀ ਆਪ ਨੂੰ, ਜੋ ਹਾਲਾਤ ਨੇ ਕਰਕੇ।